ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਫਸੇ ਕਸੂਤੇ। ਇੱਕ ਪਾਸੇ ਜਿੱਥੇ ਰੌਲਾ ਪਾਇਆ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਕਿ ਬੇਕਸੂਰ ਨੇ, ਬੇਦੋਸ਼ੇ ਨੇ ਬਿਕਰਮਜੀਤ ਸਿੰਘ ਮਜੀਠੀਆ, ਕਿਉਂਕਿ Bikramjit Singh Majithia Aam Aadmi party ਦੇ ਵਿਧਾਇਕਾਂ ਅਤੇ ਮੰਤਰੀਆਂ ਦੇ ਕਾਰਨਾਮਿਆਂ ਨੂੰ ਬੇਨਕਾਬ ਕਰ ਰਹੇ ਨੇ, ਇਸ ਕਰਕੇ ਕਾਰਵਾਈ ਕੀਤੀ ਗਈ ਹੈ ਬਿਕਰਮਜੀਤ ਸਿੰਘ ਮਜੀਠੀਆ ਤੇ। ਤੇ ਦੂਸਰੇ ਪਾਸੇ ਵੱਡੇ ਸਬੂਤ ਵਿਜੀਲੈਂਸ ਦੇ ਹੱਥ ਲੱਗੇ ਨੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਲੈ ਕੇ। ਮਾਮਲਾ 540 ਕਰੋੜ ਦਾ ਨਹੀਂ, ਹੁਣ ਮਾਮਲਾ ਹੈ 11,000 ਕਰੋੜ ਰੁਪਏ ਦਾ। 11,000 ਕਰੋੜ ਰੁਪਏ ਦਾ ਨਸ਼ਾ ਵੇਚਿਆ ਗਿਆ, ਉਸ ਦੀ ਨਸ਼ਾ ਤਸਕਰੀ ਕੀਤੀ ਗਈ ਬਿਕਰਮਜੀਤ ਸਿੰਘ ਮਜੀਠੀਆ ਅਤੇ ਉਸ ਦੇ ਸਾਥੀਆਂ ਵੱਲੋਂ। ਫਿਰ ਪੈਸਾ ਜਿਹੜਾ ਸਾਈਪਰਸ ਭੇਜਿਆ ਗਿਆ, ਸਾਈਪਰਸ ਤੋਂ ਬਾਅਦ ਉਹ ਪੈਸੇ ਨੂੰ ਵਾਈਟ ਮਨੀ, ਚਿੱਟਾ ਪੈਸਾ ਬਣਾਉਣ ਦੇ ਵਿੱਚ ਉਸ ਨੂੰ ਫਿਰ ਦੁਬਾਰਾ ਭਾਰਤ ਅਤੇ ਫਿਰ ਦੁਬਾਰਾ ਪੰਜਾਬ ਦੇ ਵਿੱਚ ਲਿਆਂਦਾ ਗਿਆ ਅਤੇ ਕੰਪਨੀਆਂ ਦੇ ਵਿੱਚ ਉਸ ਪੈਸੇ ਦੀ ਇਨਵੈਸਟਮੈਂਟ ਕੀਤੀ ਗਈ। ਹਿੱਸੇ ਦੇ ਵਿੱਚ ਆਏ 540 ਕਰੋੜ ਰੁਪਏ, ਲੇਕਿਨ ਇਹ ਮਾਮਲਾ ਹੈ 11,000 ਕਰੋੜ ਰੁਪਏ ਦਾ, ਜਿਹਦੇ ਵਿੱਚ ਕੌਣ ਨੇ? ਔਲਖ ਹੈ ਤੇ ਦੂਸਰੇ ਪਾਸੇ ਉਹਦੇ ਖਾਸਮ ਖਾਸ ਜਿਹੜੇ ਗਿੱਲ ਨੇ। ਯਾਨੀ ਕਿ ਇਹ ਜਿਹੜਾ ਹੈ ਖੁਲਾਸਾ ਕੀਤਾ ਹੈ ਈਡੀ ਦੇ ਸਾਬਕਾ ਡਾਇਰੈਕਟਰ ਨਿਰੰਜਨ ਸਿੰਘ ਨੇ। ਨਿਰੰਜਨ ਸਿੰਘ ਨੇ ਕਿਹਾ ਕਿ ਜਦੋਂ 2014 ਦੇ ਵਿੱਚ ਇਸ ਉੱਤੇ ਅਸੀਂ ਕਾਰਵਾਈ ਕਰਨੀ ਚਾਹੁੰਦੇ ਸੀ ਤਾਂ ਬਿਕਰਮਜੀਤ ਸਿੰਘ ਮਜੀਠੀਆ ਅਤੇ ਇਸ ਦੇ ਸਾਥੀਆਂ, ਖਾਸ ਕਰਕੇ ਇਸ ਦੇ ਪੀਏ ਵੱਲੋਂ ਜਿਹੜੀ ਇਹਦੀ ਜਾਇਦਾਦ ਸੀ, ਉਸ ਦੇ ਕਾਗਜ਼ ਇਹਨਾਂ ਵੱਲੋਂ ਖੁਰਦ-ਬੁਰਦ ਕਰ ਦਿੱਤੇ ਗਏ, ਉਹਨਾਂ ਕਾਗਜ਼ਾਂ ਨੂੰ ਛੁਪਾ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜਿਹੜੇ ਇਹਦੇ ਸਾਥੀ ਸੀ, ਉਹਨਾਂ ਨੇ ਹੀ ਦੱਸਿਆ ਕਿ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਨੇ ਉਹ ਨਸ਼ਾ ਤਸਕਰੀ ਦੇ ਵਿੱਚ ਇਨਵੋਲਵ ਨੇ, ਕਿਉਂਕਿ ਜਿਸ ਤਰ੍ਹਾਂ ਵਿਰੋਧ ਕੀਤਾ ਜਾ ਰਿਹਾ ਹੈ ਨਿਰੰਜਨ ਸਿੰਘ ਦਾ, ਉਸ ਤੋਂ ਬਾਅਦ ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਦਾ, ਅਰਸ਼ਦੀਪ ਕਲੇਰ ਨੇ ਵੀ ਵਿਰੋਧ ਕੀਤਾ, ਸੁਖਬੀਰ ਸਿੰਘ ਬਾਦਲ ਨੇ ਵੀ ਵਿਰੋਧ ਕੀਤਾ। It means ਕਿ ਅਸੀਂ ਸਹੀ ਹਾਂ, ਜਿਹੜੇ ਮੁਲਾਜ਼ਮ ਨੇ, ਚਾਹੇ ਉਹ ਨਿਰੰਜਨ ਸਿੰਘ ਨੇ, ਸਾਬਕਾ ਈਡੀ ਦੇ ਡਾਇਰੈਕਟਰ ਰਹਿ ਚੁੱਕੇ ਨੇ, ਸਾਬਕਾ ਡੀਜੀਪੀ ਨੇ, ਉਹ ਗਲਤ ਨੇ, ਅਸੀਂ ਸਹੀ ਹਾਂ। ਕਿਉਂਕਿ ਡਿਪਟੀ ਜਿਹੜੇ ਸਾਬਕਾ ਡੀਜੀਪੀ ਸੀ, ਉਹਨਾਂ ਵੱਲੋਂ ਤਾਂ ਇਹ ਵੀ ਕਿਹਾ ਗਿਆ ਕਿ ਨਸ਼ੇ ਦੇ ਬਦਲੇ ਇਹਨਾਂ ਵੱਲੋਂ ਹਥਿਆਰ ਸਪਲਾਈ ਕੀਤੇ ਜਾਂਦੇ ਸੀ ਬਾਹਰ ਦੇ ਦੇਸ਼ਾਂ ਦੇ ਵਿੱਚ। ਇਹ ਪੈਸਾ ਸਾਈਪਰਸ ਵਿੱਚ ਕਿਵੇਂ ਗਿਆ, ਇਹ ਪੈਸਾ ਫਿਰ ਇੰਡੀਆ ਦੇ ਵਿੱਚ ਵਾਪਸ ਆਇਆ, ਇੱਕ ਨੰਬਰ ਦੇ ਵਿੱਚ ਕਿਵੇਂ ਬਣਿਆ, ਉਸ ਨੂੰ ਲੈ ਕੇ ਖੁਲਾਸੇ ਕੀਤੇ ਨੇ ਨਿਰੰਜਨ ਸਿੰਘ ਨੇ। ਯਾਨੀ ਕਿ ਦੋ ਸਰਕਾਰੀ ਗਵਾਹ ਬਣੇ ਨੇ, ਇੱਕ ਬਣੇ ਨੇ ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਤੇ ਦੂਸਰੇ ਪਾਸੇ ਈਡੀ ਦੇ ਸਾਬਕਾ ਡਾਇਰੈਕਟਰ ਨਿਰੰਜਨ ਸਿੰਘ। ਦੱਸਿਆ ਕਿ ਗਿੱਲ ਅਤੇ ਔਲਖ ਹੈ ਜਿਨ੍ਹਾਂ ਨੂੰ ਨਿਰੰਜਨ ਸਿੰਘ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਨਿਰੰਜਨ ਸਿੰਘ ਉਹਨਾਂ ਨੇ ਪਹਿਲ ਦੇ ਆਧਾਰ ਤੇ ਨਾਮ ਲਿਆ ਸੀ ਬਿਕਰਮਜੀਤ ਸਿੰਘ ਮਜੀਠੀਆ ਦਾ ਨਸ਼ਾ ਤਸਕਰੀ ਨੂੰ ਲੈ ਕੇ। ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਨੇ ਕਿਹਾ, ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜਦੋਂ ਇਹਨਾਂ ਦੀ ਸਰਕਾਰ ਸੀ, ਇਹਨਾਂ ਦੀ ਤੂਤੀ ਬੋਲਦੀ ਸੀ, ਨਾ ਤੇ ਮਰਹੂਮ ਪ੍ਰਕਾਸ਼ ਸਿੰਘ ਬਾਦਲ, ਨਾ ਸੁਖਬੀਰ ਸਿੰਘ ਬਾਦਲ ਨੇ ਕਾਰਵਾਈ ਹੋਣ ਦਿੱਤੀ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਵੀ ਉਹਨਾਂ ਫਾਈਲਾਂ ਉੱਪਰ ਬੈਠ ਗਏ ਤੇ ਨਾ ਉਹਨੇ ਕਾਰਵਾਈ ਹੋਣ ਦਿੱਤੀ ਗਈ। ਲੇਕਿਨ ਇਹ ਸਵਾਲ ਸਰਕਾਰੀ ਗਵਾਹਾਂ ਵੱਲੋਂ, ਇੱਕ ਸਾਬਕਾ ਡੀਜੀਪੀ ਨੇ, ਇੱਕ ਸਾਬਕਾ ਈਡੀ ਦੇ ਡਾਇਰੈਕਟਰ ਨੇ ਨਿਰੰਜਨ ਸਿੰਘ, ਸਿਧਾਰਥ ਚਟੋਪਾਧਿਆਏ ਨੇ ਵੀ ਖੁਲਾਸੇ ਕੀਤੇ। ਇੱਧਰ ਨਿਰੰਜਨ ਸਿੰਘ ਵੀ ਕੱਲ੍ਹ ਸਾਰੀਆਂ ਗੁੰਝਲਦਾਰ ਮੁਸ਼ਕਲਾਂ ਨੂੰ ਹੱਲ ਕਰ ਦਿੱਤਾ, ਜਿਸ ਕਰਕੇ ਹੁਣ ਐਕਸ਼ਨ ਲੈਣਾ ਬੜਾ ਆਸਾਨ ਹੋਵੇਗਾ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਅਸੀਂ ਕੱਚੀਆਂ ਗੋਲੀਆਂ ਨਹੀਂ ਖੇਡੀਆਂ, ਅਸੀਂ ਪੱਕੇ ਹੱਥ ਪਾਏ ਨੇ ਬਿਕਰਮਜੀਤ ਸਿੰਘ ਮਜੀਠੀਆ ਨੂੰ। ਬਿਕਰਮਜੀਤ ਸਿੰਘ ਮਜੀਠੀਆ ਤੇ ਵੱਡੀ ਕਾਰਵਾਈ ਹੋਵੇਗੀ ਆਉਣ ਵਾਲੇ ਦਿਨਾਂ ਦੇ ਵਿੱਚ। ਯਾਨੀ ਕਿ ਬਿਕਰਮਜੀਤ ਸਿੰਘ ਮਜੀਠੀਆ ਦਾ 11,000 ਕਰੋੜ ਰੁਪਏ ਦਾ ਨਸ਼ਾ ਤਸਕਰ ਦਾ ਰੈਕਟੈਂਗਲ ਸੀ। ਇਹ ਵੱਡੇ ਰੈਕਟ ਨੂੰ ਕਿਵੇਂ ਅੰਜਾਮ ਦਿੱਤਾ ਗਿਆ, ਕਿਹੜੇ ਹੋਰ ਲੋਕਾਂ ਦੇ ਹੱਥ ਨੇ, ਪਰਿਵਾਰਕ ਮੈਂਬਰ ਕੌਣ-ਕੌਣ ਨੇ, ਮਜੀਠੀਆ ਦੇ ਨਾਲ ਹੋਰ ਕੌਣ-ਕੌਣ ਸੀ, ਉਹਨਾਂ ਬਾਰੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਹੋਣਗੇ। ਬਿਕਰਮਜੀਤ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਘਟਣ ਦੀ ਬਜਾਏ ਵਧਦੀਆਂ ਜਾ ਰਹੀਆਂ ਨੇ। ਧੰਨਵਾਦ।